ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ ਫਰੀਦ ਵਰਕਸ ਚੈਨਲ ਤੇ। ਦੋਸਤੋ, ਅੱਜ ਆਪਾਂ ਗੱਲਬਾਤ ਕਰਨ ਲੱਗੇ ਹਾਂ ਇਸ ਹਸਪਤਾਲ ਬਾਰੇ। ਇਹ ਹਸਪੀਟਲ ਬਠਿੰਡਾ ਸ਼ਹਿਰ ਦੇ ਡੱਬ ਵਾਲੀ ਰੋਡ ਤੇ ਸਥਿਤ ਆ। ਇਸ ਹਸਪਤਾਲ ਦਾ ਨਾਂ ਹੈ ਏਮਜ ਹਸਪੀਟਲ, ਤੁਸੀਂ ਸਾਰੇ ਜਾਣਦੇ ਹੋਵੋਗੇ। ਇਹ ਸੈਂਟਰ ਸਰਕਾਰ ਦਾ ਬਣਿਆ ਛੋਟਾ ਪੀਜੀਆਈ ਆਪਾਂ ਕਹਿ ਸਕਦੇ ਹਾਂ। ਇਸ ਹਸਪਤਾਲ ਦੇ ਵਿੱਚ ਕੁਝ ਖਾਸ ਗੱਲਾਂ ਵੀ ਹੈ ਅਤੇ ਦੱਸਣਯੋਗ, ਮੈਂ ਕਿਹਾ ਤੁਹਾਨੂੰ ਦੱਸ ਦਿਆਂ। ਕੁਝ ਖਾਸ ਗੱਲਾਂ ਜੋ ਕੀ ਆ, ਮੰਨ ਕੇ ਚੱਲੋ ਆਪਣਾ ਮਰੀਜ਼ ਬਿਮਾਰ ਹੋ ਜਾਂਦਾ, ਜੇ ਪੰਜਾਹ ਪਰਸੈਂਟ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਬਿਮਾਰੀ ਹੈ, ਖੱਜਲ ਖੁਆਰੀ ਤਾਂ ਇਸ ਹਸਪਤਾਲ ਦੇ ਵਿੱਚ ਹੁੰਦੀ ਹੈ, ਪਰ ਪੈਸਿਆਂ ਦੀ ਬਚਤ ਆਪਣੀ ਬਹੁਤ ਜ਼ਿਆਦਾ ਹੋ ਜਾਂਦੀ ਹੈ।
ਚੌਹਾਂ ਦਿਨਾਂ ਦੀ ਤਰੀਕ ਦਿੱਤੀ ਮੈਂ ਸਾਨੂੰ ਛੱਬੀਆਂ ਦਿਨਾਂ ਦੀ।
ਉਹ ਕਿਵੇਂ ਹੋ ਜਾਂਦੀ ਹੈ, ਆ ਜਾਓ ਆਪਾਂ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਕਿਉਂਕਿ ਅਸੀਂ ਕੱਲ੍ਹ ਹੋਸਪਿਟਲ ਦੇ ਵਿੱਚ ਇਸ ਵਿੱਚ ਗਏ ਸੀ, ਅਸੀਂ ਵੀ ਆਪਣਾ ਮਰੀਜ਼ ਲੈ ਕੇ ਗਏ ਸੀ। ਉਸ ਸਾਡੇ ਬੰਦੇ ਦਾ ਸਾਹ ਦੀ ਪ੍ਰੋਬਲਮ ਸੀ, ਸਾਹ ਉਹਦਾ ਫੁੱਲਦਾ ਸੀਗਾ। ਜਦੋਂ ਅਸੀਂ ਇਸ ਹੋਸਪਿਟਲ ਦੇ ਵਿੱਚ ਲਏ, ਔਨਲਾਈਨ ਅਸੀਂ ਬੁਕਿੰਗ ਕੀਤੀ ਅਤੇ ਸਾਨੂੰ ਯਾਨੀ ਦਸ ਰੁਪਏ ਦੇ ਕੇ ਪਰਚੀ ਮਿਲ ਗਈ।
ਫੇਰ ਮੈਂ ਕਿਹਾ ਮੂੰਹ ਬਣਾਏਗੀ ਪੈਸੇ ਲਾਉਣ ਦਾ ਮਾਰਾ ਪਿੱਛੇ ਹਟਦਾ।
ਅੱਗੇ ਕੀ ਹੋਇਆ, ਅੱਗੇ ਅਸੀਂ ਹਾਰਟ ਵਾਲੇ ਡਾਕਟਰ ਨੂੰ ਮਿਲਣਾ ਸੀਗਾ। ਹਾਰਟ ਵਾਲੇ ਡਾਕਟਰ ਕੋਲ ਗਏ, ਸਾਡਾ ਦਸਵਾਂ ਨੰਬਰ ਲੱਗ ਗਿਆ। ਫਿਰ ਉਹਨੇ ਸਾਨੂੰ ਟੈਸਟ ਦੱਸੇ। ਟੈਸਟਾਂ ਦੇ ਵਿੱਚ ਜਿਹੜੇ ਟੈਸਟ ਬਾਹਰੋਂ ਪੈਂਤੀ ਸੌ ਚਾਰ ਹਜ਼ਾਰ ਦੇ ਵਿੱਚ ਹੋਣੇ ਸੀ, ਸਾਡਾ ਤਕਰੀਬਨ ਇੱਕ ਈਕੋ, ਇੱਕ ਈ ਸੀ ਜੀ ਅਤੇ ਇੱਕ ਬਾਥਰੂਮ ਦੇ ਟੈਸਟ, ਇੱਕ ਸੀਗੀ ਆਹ ਅਲਟਰਾਸਾਊਂਡ ਸਕੈਨ ਯਾਨੀ ਕਰਵਾਉਣੀ ਸੀਗੀ, ਉਹ ਤਕਰੀਬਨ ਸਾਨੂੰ ਪੰਜ ਸੌ ਰੁਪਏ ਦੇ ਵਿੱਚ ਹੋ ਗਈ। ਸਾਡਾ ਯਾਨੀ ਬਹੁਤ ਜ਼ਿਆਦਾ ਫਾਇਦਾ ਹੋ ਗਿਆ। ਉਹ ਸਾਨੂੰ ਟੈਸਟ ਤਾਂ ਹਜੇ ਨਹੀਂ ਮਿਲੇ ਅਤੇ ਨਾ ਹੀ ਸਾਨੂੰ ਹਜੇ ਦਵਾਈ ਮਿਲੀ ਹੈ, ਕਿਉਂਕਿ ਸਾਨੂੰ ਉਹਨਾਂ ਨੇ ਦੱਸਿਆ ਵੀ ਤੁਸੀਂ ਸੋਮ ਮੰਗਲਵਾਰ ਆਇਓ ਅਤੇ ਤੁਹਾਨੂੰ ਅਸੀਂ ਟੈਸਟ ਕਲੀਅਰ ਕਰਕੇ ਦਵਾਈ ਦੇ ਦਿਆਂਗੇ। ਬਾਕੀ ਟੈਸਟਾਂ ਦੇ ਵਿੱਚ ਕੁਛ ਖਾਸ ਨਹੀਂ ਆਇਆ। ਅੱਗੇ ਆਪਾਂ ਗੱਲਬਾਤ ਕਰਨ ਲੱਗੇ ਹਾਂ ਇਸ ਲੰਗਰ ਬਾਰੇ। ਵੇਖੋ, ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਅੱਜ ਵੀ ਚੱਲਦਾ। ਉਹ ਲੰਗਰ ਆਪਾਂ ਨੂੰ ਗੁਰਦੁਆਰਿਆਂ ਵਿੱਚ, ਹੋਸਪਿਟਲਾਂ ਦੇ ਵਿੱਚ, ਅਤੇ ਜੇ ਆਪਾਂ ਸੇਵਾ ਮੰਨੀਏ, ਪਹਿਲਾ ਨੰਬਰ ਸੇਵਾ ਹੁੰਦੀ ਮਾਂ ਪਿਓ ਦੀ, ਦੂਜਾ ਨੰਬਰ ਸੇਵਾ ਹੁੰਦੀ ਭੁੱਖਿਆਂ ਨੂੰ ਰਜਾਉਣਾ। ਕਿਉਂਕਿ ਕੋਈ ਵੀ ਬੰਦਾ ਇੱਥੇ ਮਰੀਜ਼ ਲੈ ਕੇ ਆਉਂਦਾ, ਉਹ ਦੁਖੀ ਹੁੰਦਾ, ਵਕਤ ਦਾ ਮਾਰਿਆ ਹੁੰਦਾ, ਕਿਉਂ ਪੈਸਿਆਂ ਦਾ ਖਰਚਾ ਮਰੀਜ਼ 'ਤੇ ਹੋ ਜਾਂਦਾ ਅਤੇ ਉੱਪਰੋਂ ਆਪਾਂ ਨੂੰ ਰੋਟੀ ਪਾਣੀ ਦੀ ਭੁੱਖ ਤਾਂ ਲੱਗਦੀ ਆ। ਅਤੇ ਨਾ ਜਿੱਥੇ ਰੋਟੀ ਦਾ ਲੰ ਲੰਗਰ ਚੱਲਦਾ, ਨਾਲ ਇੱਥੇ ਪ੍ਰਸ਼ਾਦੇ ਦਾ, ਅਤੇ ਨਾਲ ਨਾਲ ਇੱਥੇ ਚਾਹ ਦਾ ਲੰਗਰ ਵੀ ਦੋ ਟਾਈਮ ਚੱਲਦਾ ਹੈ। ਅਤੇ ਇਸ ਕਰਕੇ ਯਾਰ ਸਿੱਖਾਂ ਨੂੰ ਐਵੇਂ ਬਦਨਾਮ ਨਾ ਕਰਿਆ ਕਰੋ। ਅਤੇ ਜੇ ਆਪਾਂ ਵੇਖੀਏ, ਪਝੱਤਰ ਪਰਸੈਂਟ ਸਿੱਖ ਹੀ ਕੰਮ ਆਉਂਦੇ ਆ ਮਾੜੇ ਸਮੇਂ ਦੇ ਵਿੱਚ, ਕਿਉਂਕਿ ਬਾਬੇ ਨਾਨਕ ਦਾ ਲੰਗਰ, ਵੀਹ ਰੁਪਏ ਦਾ ਲੰਗਰ, ਐਂ ਲੱਗਦਾ ਜਿਵੇਂ ਬਾਬਾ ਨਾਨਕ ਅੱਜ ਵੀ ਹਾਜ਼ਰ ਨਾਜ਼ਰ ਆ ਇੱਥੇ ਜਾ ਕੇ ਯਾਰ। ਵੀ ਭੁੱਖਿਆਂ ਨੂੰ ਰਜਾਉਣਾ ਅਤੇ ਇੱਕ ਰੱਜੇ ਨੂੰ ਰਜਾਉਣਾ, ਉਹ ਲੰਗਰ ਨਹੀਂ ਹੁੰਦਾ। ਆਹ ਸੇਵਾ ਸਭ ਤੋਂ ਵੱਡੀ ਆ। ਹੁਣ ਆਪਾਂ ਜੇ ਵੇਖੀਏ, ਆਪਾਂ ਲੁਧਿਆਣੇ ਸ਼ ਦੇ ਅਪੋਲੋ ਵਿੱਚ, ਸੀ ਐਮ ਸੀ ਵਿੱਚ, ਡੀ ਐਮ ਸੀ ਦੇ ਵਿੱਚ, ਉੱਥੇ ਇੰਨੀ ਲੁਪਰੀ ਡਾਕਟਰ ਲਾਉਂਦੇ ਆ, ਕਈ ਲੱਖਾਂ ਰੁਪਈਆਂ ਦੇ ਵਿੱਚ ਇਲਾਜ ਹੁੰਦੇ ਆ, ਮਹਿੰਗੇ ਮਹਿੰਗੇ ਇਲਾਜ ਹੁੰਦੇ, ਉੱਪਰੋਂ ਰਹਿਣ ਨੂੰ ਕਮਰਾ ਨਹੀਂ ਮਿਲਦਾ। ਪਰ ਇਹ ਲੰਗਰ ਉੱਥੇ ਵੀ ਚੱਲਦਾ। ਇਹ ਲੰਗਰ ਦੇ ਵਿੱਚ ਉੱਥੇ ਵੀ ਬਾਬੇ ਨਾਨਕ ਦੀ ਬਰਕਤ ਆ। ਜੇ ਤੁਹਾਨੂੰ ਵੀਡੀਓ ਲੱਗੀ, ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਆ ਜੋ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਚਾਰ ਮਹੀਨੇ ਹੋ ਗਏ ਬੈਠਿਆਂ ਨੂੰ।
ਹਾਂ।
ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀਗਾ ਆਂਦੀ।
ਹਾਂ।
ਜਮ੍ਹਾਂ ਕਰਾਉਣਾ ਆਪਾਂ। ਉਹ ਤਾਂ ਹੁਣ ਕੀ ਪਤਾ ਕਦੋਂ।